ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਮੈਂ ਪੰਜਾਬੀ ਲੋਕ ਗੀਤ ਸੁਣਾਉਣੀ ਹਾਂ ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਇਹ ਹੈ ਨਣਦ ਭਰਜਾਈ ਦਾ ਲੋਕ ਗੀਤ ਕਿ ਭਰਜਾਈ ਆਪਦੇ ਪਤੀ ਦੀਆਂ ਸ਼ਿਕਾਇਤਾਂ ਨਣਦ ਕੋਲੇ ਲਾਉਂਦੀ ਹੈ ਤੇ ਇਹਦਾ ਆਨੰਦ ਮਾਣੋ ਜੀ। ਫਿਰੇ ਰੁਸਿਆ ਨਾ ਨਾਨੇ ਤੇਰਾ ਵੀਰ ਨੀ, ਨਾ ਨਾਨੇ ਤੇਰਾ ਵੀਰ ਨੀ, ਹੱਸ ਕੇ ਨਹੀਂ ਮਾਹੀ ਬੋਲਦਾ। ਅੜੀਏ ਰੁਸਿਆ ਨਾ ਨਾਨੇ ਤੇਰਾ ਵੀਰ ਨੀ, ਹੱਸ ਕੇ ਨਹੀਂ ਮਾਹੀ ਬੋਲਦਾ। ਜਦੋਂ ਦੀ ਵੀ ਆਈ ਮੈਨੂੰ ਉਦੋਂ ਦਾ ਵਿਛੋੜਾ ਨੀ, ਉਦੋਂ ਦਾ ਵਿਛੋੜਾ। ਉਹ ਹੈ ਰਾਂਝਾ ਤੇ ਮੈਂ ਹਾਂ ਉਹਦੀ ਹੀਰ ਨੀ, ਹੱਸ ਕੇ ਨਾ ਮਾਹੀ ਬੋਲਦਾ। ਫਿਰੇ ਰੁਸਿਆ ਨਾ ਨਾਨੇ ਤੇਰਾ ਵੀਰ ਨੀ, ਹੱਸ ਕੇ ਨਾ ਮਾਹੀ ਬੋਲਦਾ। ਗਿਆ ਪੱਤ ਰੁਲ ਮੇਰੇ ਗਮਾਂ ਵਾਲਾ ਫੋੜਾ ਨੀ, ਗਮਾਂ ਵਾਲਾ ਫੋੜਾ ਨੀ, ਮੇਰਾ ਕਾਨੇ ਵਾਂਗੂ ਸੁੱਕਿਆ ਸਰੀਰ ਨੀ, ਹੱਸ ਕੇ ਨਾ ਮਾਹੀ ਬੋਲਦਾ। ਫਿਰੇ ਰੁਸਿਆ ਨਾ ਨਾਨੇ ਤੇਰਾ ਵੀਰ ਨੀ, ਹੱਸ ਕੇ ਨਾ ਮਾਹੀ ਬੋਲਦਾ। ਹੋਠਾਂ ਉੱਤੇ ਲਾਲੀ ਰੰਗ ਫਿੱਕਾ ਜਿਹਾ ਪੈ ਗਿਆ ਨੀ, ਫਿੱਕਾ ਜਿਹਾ ਪੈ ਗਿਆ। ਰੰਗ ਉੱਡਿਆ ਤੇ ਨੈਣਾਂ ਵਿੱਚੋਂ ਨੀਰ ਨੀ, ਹੱਸ ਕੇ ਨਾ ਮਾਹੀ ਬੋਲਦਾ। ਫਿਰੇ ਰੁਸਿਆ ਨਾ ਨਾਨੇ ਤੇਰਾ ਵੀਰ ਨੀ, ਹੱਸ ਕੇ ਨਾ ਮਾਹੀ ਬੋਲਦਾ। ਜਿਹਦੇ ਲਾੜ ਲੱਗੀ ਨੀ ਉਹ ਰੁੱਸ ਕੇ ਤਾਂ ਬਹਿ ਗਿਆ ਨੀ, ਰੁੱਸ ਕੇ ਤਾਂ ਬਹਿ ਗਿਆ। ਉਹ ਹੈ ਰਾਜਾ ਤੇ ਮੈਂ ਹਾਂ ਵਜ਼ੀਰ ਨੀ, ਹੱਸ ਕੇ ਨਾ ਮਾਹੀ ਬੋਲਦਾ। ਫਿਰੇ ਰੁਸਿਆ ਨਾ ਨਾਨੇ ਤੇਰਾ ਵੀਰ ਨੀ, ਹੱਸ ਕੇ ਨਾ ਮਾਹੀ ਬੋਲਦਾ। ਮੇਰੀ ਤੱਤੜੀ ਦੀ ਕੋਈ ਪੇਸ਼ ਨਾ ਜਾਵੇ ਨੀ, ਪੇਸ਼ ਨਾ ਜਾਵੇ। ਖੜ੍ਹ ਚੌਂਕੇ ਤੇ ਰੱਖਦੀ ਉਡੀਕ ਨੀ, ਹੱਸ ਕੇ ਨਾ ਮਾਹੀ ਬੋਲਦਾ। ਫਿਰੇ ਰੁਸਿਆ ਨਾ ਨਾਨੇ ਤੇਰਾ ਵੀਰ ਨੀ, ਹੱਸ ਕੇ ਨਾ ਮਾਹੀ ਬੋਲਦਾ।
ਸਾਹ ਸੁੱਕਿਆ ਮੇਰਾ ਭਰ ਭਰ ਆਵੇ ਨੀ, ਭਰ ਭਰ ਆਵੇ, ਵਗੇ ਅੱਖੀਆਂ ਚੋਂ ਛਮ ਛਮ ਨੀਰ ਨੀ, ਹੱਸ ਕੇ ਨਾ ਮਾਹੀ ਬੋਲਦਾ। ਫਿਰੇ ਰੁੱਸਿਆ ਨਾ ਨਾਨੇ ਤੇਰਾ ਵੀਰ ਨੀ, ਹੱਸ ਕੇ ਨਾ ਮਾਹੀ ਬੋਲਦਾ। ਮਾਹੀ ਮੇਰੇ ਨੂੰ ਤਰਸ ਨਾ ਆਏ ਨੀ, ਤਰਸ ਨਾ ਆਵੇ, ਸੇਜ ਫੁੱਲਾਂ ਦੀ ਮੈਨੂੰ ਤਾਂ ਵੱਢ ਵੱਢ ਖਾਵੇ ਨੀ, ਵੱਢ ਵੱਢ ਖਾਵੇ। ਉਹ ਮੇਰੇ ਸੀਨੇ ਵਿੱਚ ਵੱਜਦੇ ਨੇ ਤੀਰ ਨੀ, ਹੱਸ ਕੇ ਨਾ ਮਾਹੀ ਬੋਲਿਆ। ਫਿਰੇ ਰੁੱਸਿਆ ਨਾ ਨਾਨੇ ਤੇਰਾ ਵੀਰ ਨੀ, ਹੱਸ ਕੇ ਨਾ ਮਾਹੀ ਬੋਲਦਾ। ਫਿਰੇ ਰੁੱਸਿਆ ਨਾ ਨਾਨੇ ਤੇਰਾ ਵੀਰ ਨੀ, ਹੱਸ ਕੇ ਨਾ ਮਾਹੀ ਬੋਲਿਆ। ਚੌਂਕੇ 'ਚ ਬੈਠੀ ਤੇ ਖਾਣਾ ਪਰੋਸਾਂ ਨੀ, ਖਾਣਾ ਪਰੋਸਾਂ, ਮੈਂ ਤਾਂ ਰਿੰਨ ਲਈ ਹਾਰੇ ਵਿੱਚ ਖੀਰ ਨੀ, ਹੱਸ ਕੇ ਨਾ ਮਾਹੀ ਬੋਲਦਾ। ਫਿਰੇ ਰੁੱਸਿਆ ਨਾ ਨਾਨੇ ਤੇਰਾ ਵੀਰ ਨੀ, ਹੱਸ ਕੇ ਨਾ ਮਾਹੀ ਬੋਲਦਾ। ਫਿਰੇ ਰੁੱਸਿਆ ਨਾ ਨਾਨੇ ਤੇਰਾ ਵੀਰ ਨੀ, ਹੱਸ ਕੇ ਨਾ ਮਾਹੀ ਬੋਲਦਾ। ਹੱਸ ਕੇ ਨਾ ਮਾਹੀ ਬੋਲਦਾ, ਹੱਸ ਕੇ ਨਾ ਮਾਹੀ ਬੋਲਦਾ।